ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਭਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਵਿਰਸਾ ਆਪਣੇ ਆਪ ਵਿੱਚ ਕਿਸੇ ਵੀ ਸਮਾਜ ਦੀ ਉਸ ਜਗ੍ਹਾ ਨੂੰ ਦਰਸਾਉਂਦਾ ਹੈ ਜਿਸ ਕਰਕੇ ਲੋਕਾਂ ਦੀ ਪਹਿਚਾਣ ਹੁੰਦੀ ਹੈ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨਾਲ ਜੁੜੀਆਂ ਰਹਿੰਦੀਆਂ ਨੇ, ਉਹ ਸਦਾ ਸਰਦਾਰੀ ਕਰਦੀਆਂ ਨੇ। ਇਹੋ ਜਿਹੀ ਕੌਮ ਹੈ ਪੰਜਾਬੀਆਂ ਦੀ। ਅਤੇ ਔਰ ਵਿਰਸਾ ਜੋ ਸਾਡੇ ਦਿਲਾਂ ਵਿੱਚ ਹੀ ਨਹੀਂ, ਸਾਡੀਆਂ ਰੂਹਾਂ ਵਿੱਚ ਵੀ ਸਮਾਇਆ ਹੋਇਆ, ਸਾਡੀਆਂ ਰੂਹਾਂ ਵਿੱਚ ਵਸਿਆ ਹੋਇਆ ਹੈ। ਇਹ ਗੀਤ ਕੀ ਕਹਿੰਦਾ ਹੈ ਵਿਰਸੇ ਬਾਰੇ, ਸੁਣੋ ਫਿਰ ਤੁਸੀਂ। ਆ ਚੋਬਰਾ ਵੇ ਝੱਟ ਬਹਿ ਜਾ ਗੱਭਰੂਆ, ਆ ਚੋਬਰਾ ਵੇ ਝੱਟ ਬਹਿ ਜਾ ਗੱਭਰੂਆ, ਕਿਹੜੀ ਗੱਲ ਵੇ ਕਹਿਣ ਨੂੰ ਤੂੰ ਫਿਰਦਾ ਰਲ ਜਾਂਦਾ ਰਾਹ ਰੋਕ ਕੇ, ਕਿਹੜੀ ਗੱਲ ਵੇ ਕਹਿਣ ਨੂੰ ਤੂੰ ਫਿਰਦਾ। ਫੁੱਲ ਵੇ ਗੁਲਾਬ ਦੀ ਸੁਣ ਕੁੜੀਏ ਨੀ ਗੱਲ ਸੁਣ ਮੁਟਿਆਰੇ, ਸੁਣ ਕੁੜੀਏ ਨੀ ਗੱਲ ਸੁਣ ਮੁਟਿਆਰੇ, ਗੱਲ ਕੁਝ ਨੀ ਕਹਿਣ ਨੂੰ ਮੈਂ ਫਿਰਦਾ। ਹੱਸਦੀ ਦੇ ਫੁੱਲ ਕੀਰਦੇ, ਉਹਨਾਂ ਫੁੱਲਾਂ ਨੂੰ ਸਾਂਭਦਾ ਨੀ ਫਿਰਦਾ। ਕੱਚੀਏ ਕੁਮਾਰੀ ਗੰਧਲੇ। ਦਿਲ ਮੇਰਾ ਵੇ ਤਾਂਹੀਓ ਫਿਰੇ ਲੁੱਟਦਾ ਜਵਾਨਾ ਵੇ, ਨਾਂ ਤੇਰਾ ਲੈ ਕੇ ਮੈਨੂੰ ਛੇੜਨ ਰਕਾਨਾ ਵੇ। ਗੱਲ ਸੁਣ ਮੇਰੀ ਤੂੰ ਬੇਈਮਾਨਾ ਵੇ, ਡਰ ਲੱਗਦਾ ਕਾਲਜਾ ਵੇ ਕਿਰਦਾ, ਖੜ੍ਹ ਜਾਨਾ ਰਾਹ ਰੋਕ ਕੇ, ਕਿਹੜੀ ਗੱਲ ਵੇ ਕਹਿਣ ਨੂੰ ਤੂੰ ਫਿਰਦਾ। ਫੁੱਲ ਵੇ ਗੁਲਾਬ ਦੀ। ਤੈਨੂੰ ਦੇਖਦਾ ਪਰਵਾਹ ਨਹੀਂ ਜ਼ਮਾਨੇ ਦੀ, ਤੈਨੂੰ ਦੇਖਦਾ ਪਰਵਾਹ ਨਾ ਜ਼ਮਾਨੇ ਦੀ। ਤੇਰੇ ਜਿਹੀ ਹੂਰ ਕਿਤੋਂ ਹੋਰ ਨਹੀਂ ਲੱਭਦੀ, ਤੇਰੇ ਜਿਹੀ ਹੂਰ ਕਿਤੇ ਹੋਰ ਨਹੀਂ ਲੱਭਦੀ। ਕਦੋਂ ਬਣੇਗੀ ਤੂੰ ਤਾਜ ਮੇਰੇ ਸਿਰ ਦਾ? ਹੱਸਦੀ ਦੇ ਫੁੱਲ ਕਿਰਦੇ, ਉਹਨਾਂ ਫੁੱਲਾਂ ਨੂੰ ਸਾਂਭਦਾ ਨੀ ਫਿਰਦਾ। ਕੱਚੀਏ ਕੁਮਾਰ ਗੰਦਲੇ। ਚੜ੍ਹਦੀ ਜਵਾਨੀ ਕਿਤੇ ਰੱਖ ਲਾਂ ਛੁਪਾ ਕੇ ਵੇ, ਚੜ੍ਹਦੀ ਜਵਾਨੀ ਕਿਤੇ ਰੱਖ ਲਾਂ ਛੁਪਾ ਕੇ ਵੇ। ਸਿਖਰ ਦੁਪਹਿਰੇ ਮਾਰੇ ਅੱਖੀਆਂ ਨੇ ਡਾਕੇ ਵੇ, ਸਿਖਰ ਦੁਪਹਿਰੇ ਮਾਰੇ ਅੱਖੀਆਂ ਨੇ ਡਾਕੇ ਵੇ। ਮੈਂ ਲੱਗ ਜਾਵਾਂ ਵਿੱਚ ਨਾਕੇ, ਚਿੱਟੇ ਦੰਦਾਂ ਚੋਂ ਗੁਲਾਬੀ ਰੰਗ ਹੱਸਦਾ। ਖੜ੍ਹ ਜਾਨਾ ਰਾਹ ਰੋਕ ਕੇ, ਕਿਹੜੀ ਗੱਲ ਵੇ ਕਹਿਣ
ਨੂੰ ਵੇ ਫਿਰਦਾ।
ਫੁੱਲ ਵੇ ਗੁਲਾਬ ਦੀ।
ਲਓ ਜੀ, ਗੀਤ ਹੋਇਆ ਪੂਰਾ। ਗੀਤ ਤਾਂ ਬਹੁਤ ਸੋਹਣਾ ਸੀ ਅਤੇ ਬਹੁਤ ਡੂੰਘੇ ਬੋਲ ਨੇ, ਤੁਸੀਂ ਸਮਝ ਹੀ ਲਿਆ ਹੋਣਾ ਹੈ ਨਾ। ਇਹ ਗੀਤ ਤੁਸੀਂ ਪਹਿਲਾਂ ਨਹੀਂ ਸੁਣਿਆ ਹੋਊਗਾ, ਜੇ ਸੁਣਿਆ ਹੋਊ ਮੇਰੇ ਕੋਲੋਂ ਸੁਣਿਆ ਹੋਊ। ਇਹ ਢੋਲਕੀਆਂ ਛੈਣਿਆਂ ਬਾਜਿਆਂ 'ਚੋਂ ਕੱਢਿਆ ਗੀਤ ਹੈ, ਤੁਹਾਡੇ ਵਾਸਤੇ ਗੀਤ ਬਣਾਇਆ। ਬਹੁਤ ਹੀ ਵਧੀਆ ਕਲਾਕਾਰਾਂ ਦਾ ਗਾਇਆ ਹੋਇਆ ਵੈਸੇ ਗੀਤ। ਅਤੇ ਜੇ ਤੁਹਾਨੂੰ ਪਤਾ ਤਾਂ ਜ਼ਰੂਰ ਦੱਸਿਓ ਵੀ ਇਹ ਕਿਹਦੇ ਗਾਇਆ ਸੀ। ਅਤੇ ਲੰਬੀ ਹੇਕ 'ਚ ਮੈਂ ਤੁਹਾਨੂੰ ਬਣਾ ਕੇ ਦੱਸਿਆ। ਅਤੇ ਨੁਕਤਾ ਮੈਂ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਈ। ਅਤੇ ਆ ਜਾਓ ਫਿਰ ਨੁਕਤੇ ਨੂੰ ਸੁਣੀਏ ਆਪਾਂ ਤੰਦਰੁਸਤੀ ਵਾਲਾ। ਇਹ ਜਿਵੇਂ ਕਿਸੇ ਨੇ ਹੁਣੇ ਕੋਈ ਪੇਟ ਦਰਦ ਹੋਣ ਲੱਗ ਗਿਆ, ਕੋਈ ਚੀਜ਼ ਖਾ ਲਈ ਹੈ ਨਾ, ਅਤੇ ਉਸੇ ਟਾਈਮ ਹੀ ਦੋ ਮਿੰਟ ਦੇ ਵਿੱਚ ਹੀ ਪੇਟ ਤੁਹਾਡਾ ਫੈਟੀ ਲੀਵਰ ਆ ਉਹ ਵੀ ਠੀਕ ਹੋਊਗਾ, ਪੇਟ ਗੈਸ ਨਹੀਂ ਬਣੂਗੀ ਅਤੇ ਉਹਦੀ ਪੇਟ ਮਤਲਬ ਦਰਦ ਬੰਦ ਹੋਊਗਾ। ਵਿਆਹ 'ਚ ਜਾਂਦੇ ਹਾਂ ਆਪਾਂ, ਉੱਥੇ ਚੀਜ਼ਾਂ ਖਾ ਲੈਂਦੇ ਹਾਂ, ਕਈਆਂ ਨੂੰ ਰਾਸ ਨਹੀਂ ਆਉਂਦੀਆਂ, ਮੈਨੂੰ ਵੀ ਇੱਕ ਵਾਰੀ ਰਾਸ ਆਈ ਸੀ ਅਤੇ ਪਰ ਮੈਂ ਬਹੁਤ ਤੰਗ ਹੋਈ ਉਦੋਂ, ਇਹਦੇ ਬਾਰੇ ਮੈਨੂੰ ਪਤਾ ਨਹੀਂ ਸੀਗਾ। ਅਤੇ ਜਦ ਤੁਸੀਂ ਇਹ ਸੁਣੋ, ਇਹ ਭਿੰਡਰ ਕਲਾਂ ਤੋਂ ਇੱਕ ਵੈਦ ਜੀ ਤੋਂ ਮੈਂ ਸੁਣਿਆ ਅਤੇ ਫਿਰ ਮੈਂ ਨਾਲ ਦੀ ਨਾਲ ਨੋਟ ਕਰਿਆ, ਮੈਂ ਕਿਹਾ ਆਪਣੇ ਸਰੋਤਿਆਂ ਨੂੰ ਪਹੁੰਚਾਊਂਗੀ। ਸੁਣੋ, ਕੀ ਲੈਣਾ ਤੁਸੀਂ ਲਿਖ ਲਓ ਹੁਣ ਹੈ ਨਾ। ਅੱਧਾ ਚਮਚਾ ਮਿੱਠਾ ਸੋਡਾ, ਅੱਧਾ ਚਮਚਾ ਮਿਸ਼ਰੀ, ਅੱਧਾ ਚਮਚਾ ਮਿਸ਼ਰੀ, ਅੱਧਾ ਚਮਚਾ ਮਿੱਠਾ ਸੋਡਾ, ਦੋਹਾਂ ਨੂੰ ਮਿਲਾ ਲਓ ਅਤੇ ਇਹਨੂੰ ਪਾਣੀ ਨਾਲ ਲੈ ਲਓ, ਦੋਹਾਂ ਨੂੰ ਮਿਲਾ ਕੇ ਹੈ ਨਾ। ਅਤੇ ਉਸੇ ਸਮੇਂ ਪੇਟ ਦਰਦ ਖਤਮ ਹੋਊ, ਫੈਟੀ ਲੀਵਰ ਠੀਕ ਹੋਊ, ਗੈਸ ਨਹੀਂ ਬਣੂਗੀ, ਹਾਂ, ਅੰਤੜੀਆਂ 'ਤੇ ਮਲ ਜੰਮਿਆ ਉਹ ਪੱਟ ਕੇ ਸੁੱਟ ਦੇਊਗੀ। ਦੇਖੋ ਤਿੰਨ ਚਾਰ ਦਿਨ ਲਓ, ਫਿਰ ਨਾਗਾ ਪਾ ਕੇ ਫਿਰ ਤਿੰਨ ਚਾਰ ਦਿਨ ਲਓ, ਤੁਹਾਡਾ ਪੇਟ ਹਲਕਾ ਹੋ ਜਾਊਗਾ। ਪੇਟ ਹਲਕਾ ਰਹਿਣ ਨਾਲ ਅਤੇ ਬਹੁਤ ਸਾਰੀਆਂ ਹੋਰ ਬਿਮਾਰੀਆਂ ਤੋਂ ਬਚ ਜਾਓਗੇ। ਤਲੀਆਂ ਚੀਜ਼ਾਂ ਨਾ ਖਾਇਓ, ਵੇਟ ਵੀ ਘੱਟ ਜਾਵੇਗਾ ਅਤੇ ਜੀਭ 'ਤੇ ਕੰਟਰੋਲ ਰੱਖਿਓ। ਹੂੰ ਜੇਕਰ ਕੋਈ ਕਹੇ ਕਿ ਸੋਡੇ ਨਾਲ, ਮਿੱਠੇ ਸੋਡੇ ਨਾਲ ਲੈਟਰਨ ਲੱਗ ਜਾਂਦੀਆਂ ਨੇ ਹੈ ਨਾ, ਤਾਂ ਪਰ ਤੁਸੀਂ ਘਬਰਾਉਣਾ ਨਹੀਂ ਹੈਗਾ, ਬਿਲਕੁਲ ਨਾ ਘਬਰਾਇਓ ਅਤੇ ਅਜਿਹਾ ਕੁਝ ਨਹੀਂ ਹੋਊਗਾ, ਕਿਉਂਕਿ ਇਸ ਵਿੱਚ ਹੁਣ ਮਿਸ਼ਰੀ ਮਿਲ ਗਈ ਅਤੇ ਉਹਦੀ ਤਸੀਰ ਬਦਲ ਗਈ ਹੈ ਨਾ। ਹਾਂ, ਬਾਈ ਚਾਂਸ ਕਿਤੇ ਘਰ ਵਿੱਚ ਮਿਸ਼ਰੀ ਨਾ ਮਿਲੇ ਤਾਂ ਖੰਡ ਪਾ ਕੇ ਵੀ ਲੈ ਸਕਦੇ ਹੋ, ਦੂਜੇ ਦਿਨ ਮਿਸ਼ਰੀ ਮੰਗਾ ਲਓ। ਪਤਾ ਲੱਗ ਗਿਆ? ਪੇਟ ਗੈਸ ਤੋਂ, ਫੈਟੀ ਲੀਵਰ ਤੋਂ ਅਤੇ ਆਪਣਾ ਪੇਟ ਦਰਦ ਤੋਂ ਹੈ ਨਾ। ਅਤੇ ਜੇ ਅੱਧਾ ਚਮਚਾ, ਯਾਦ ਰੱਖਿਓ, ਅੱਧਾ ਚਮਚਾ ਮਿੱਠਾ ਸੋਡਾ, ਘਬਰਾਉਣਾ ਨਹੀਂ, ਉਹਦੇ ਨਾਲ ਮਿਸ਼ਰੀ ਮਿਲੀ ਹੋਈ ਆ, ਕੋਈ ਲੈਟਰਨ ਨਹੀਂ ਲੱਗਦੀ। ਇਹ ਵਧੀਆ ਸੁਲਝੇ ਹੋਏ ਵੈਦ ਨੇ ਦੱਸਿਆ, ਤਾਂ ਮੈਂ ਇਹਨੂੰ ਨੋਟ ਕਰਕੇ ਤੁਹਾਨੂੰ ਪਾਇਆ ਅਤੇ ਉਮੀਦ ਆ ਸਾਰਿਆਂ ਨੇ ਨੋਟ ਕਰ ਲਿਆ ਹੋਊਗਾ। ਅਤੇ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ।